ਪੁਰਾਣੇ ਜਥੇਦਾਰਾਂ ਨੂੰ ਹਟਾਉਣ ਤੇ ਅੱਜ ਵਿਧਾਨ ਸਭਾ ਸ਼ੈਸ਼ਨ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ ਤੇ ਦੂਜੇ ਪਾਸੇ ਉੱਥੇ ਹੀ ਮੰਤਰੀ ਹਰਜੋਤ ਬੈਂਸ ਨੇ ਬਿਆਨ ਦਿੱਤੇ ਤੇ ਜਿਸ ਦਾ ਜਵਾਬ ਮਨਪ੍ਰੀਤ ਇਆਲੀ ਦੇ ਵੱਲੋਂ ਵੀ ਦਿੱਤਾ ਗਿਆ। ਤੇ ਉੱਥੇ ਹੁਣ ਇਸ ਬਿਆਨ ਦੇ ਉੱਤੇ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਆਲੀ ਸਾਹਿਬ, ਤੁਹਾਡੇ ਪਹਿਲਾਂ ਹੀ ਸਾਨੂੰ ਸ਼ੱਕ ਹੋ ਰਿਹਾ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੇ ਵਿੱਚ ਰਲ ਗਏ ਹੋ, ਪਰੰਤੂ ਹੁਣ ਤਾਂ ਇਹ ਪੂਰੀ ਗਰੰਟੀ ਹੋ ਗਈ ਹੈ ਤੇ ਅੱਜ ਤੁਸੀਂ ਵਿਧਾਨ ਸਭਾ ਸ਼ੈਸ਼ਨ ਦੇ ਵਿੱਚ ਜੋ ਜਥੇਦਾਰ ਸਾਹਿਬ ਨੂੰ ਲੈ ਕੇ ਗੱਲ ਕੀਤੀ, ਉਹ ਬਿਲਕੁਲ ਹੀ ਜਿਹੜੀ ਕਿ ਸਖਤ ਸ਼ਬਦਾਂ ਦੇ ਵਿੱਚ ਅਸੀਂ ਉਸ ਦੀ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਤੇ ਜੇਕਰ ਤੁਹਾਨੂੰ ਅਜਿਹੇ ਫੈਸਲੇ ਲੈਣ ਪੈਣ ਤਾਂ ਤੁਸੀਂ ਇੱਕ ਗੁਰੂ ਦੇ ਸਿੱਖ ਨਹੀਂ। ਤੇ ਜਿਸ ਤੋਂ ਬਾਅਦ ਉੱਥੇ ਹੀ ਅਕਾਲੀ ਦਲ ਹੁਣ ਉੱਥੇ ਹੀ ਭੜਕਦਾ ਹੋਇਆ ਨਜ਼ਰ ਆ ਰਿਹਾ ਤੇ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉੱਥੇ ਹੀ ਜੋ ਵਿਧਾਨ ਸਭਾ ਸ਼ੈਸ਼ਨ ਦੇ ਵਿੱਚ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਚੀਮਾ ਦੇ ਵੱਲੋਂ ਕਿਹਾ ਗਿਆ ਕਿ ਹੁਣ ਵਿਧਾਨ ਸਭਾ ਤੋਂ ਫੈਸਲੇ ਲਏ ਜਾਣਗੇ ਤੇ ਹੁਣ ਸਭ ਸਿੱਖਾਂ ਦੇ ਲਈ ਜਿਹੜਾ ਕਿ ਅਕਾਲ ਤਖਤ ਸਰਬ ਉੱਚਾ ਹੈ ਤੇ ਉਹਨਾਂ ਦੀ ਜਿਹੜੀ ਕਿ ਹੁਕਮ ਆ ਜਿਹੜੇ ਸਾਡੇ ਸਿਰ ਮੱਥੇ ਹੁੰਦੇ ਨੇ। ਤੇ ਜਿਸ ਤੋਂ ਬਾਅਦ ਅੱਜ ਜੋ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਗਿਆ, ਉਸ ਦੀ ਹਮੇਸ਼ਾ ਹੀ ਅਸੀਂ ਸਖਤ ਨਿੰਦਾ ਕਰਾਂਗੇ। ਤੇ ਜਿਸ ਤੋਂ ਬਾਅਦ ਦਲਜੀਤ ਚੀਮਾ ਦੇ ਵੱਲੋਂ ਮਨਪ੍ਰੀਤ ਇਆਲੀ ਅਤੇ ਮੰਤਰੀ ਹਰਜੋਤ ਬੈਂਸ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਮਨਪ੍ਰੀਤ ਸਿੰਘ ਇਆਲੀ ਸਾਹਿਬ ਵੀ, ਕਿਉਂਕਿ ਪਹਿਲਾਂ ਹੀ ਲੱਗਦਾ ਸੀ ਸਾਰਾ ਗਿਣਾ ਮਿਥਿਆ ਦੋਨੇ ਪਾਸੇ, ਔਰ ਮੰਤਰੀ ਜੀ ਨੇ ਵੀ ਬੋਲਦਿਆਂ ਉਹਨਾਂ ਦਾ ਨਾਮ ਆਪ ਲਿਆ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਮੈਂ ਹੈਰਾਨ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਸਿਰਮੌਰ ਜਿਹੜੀ ਸੰਸਥਾ ਸਿੱਖ ਕੌਮ ਦੀ, ਜਿਹਦੇ ਤੋਂ ਸਾਰੀ ਦੁਨੀਆ ਦੇ ਵਿੱਚ ਬੈਠਾ ਸਿੱਖ ਜਿਹੜਾ ਸੇਧ ਲੈ ਕੇ ਚੱਲਦਾ, ਜਿੱਥੇ ਵੀ ਸਿੱਖ ਕੋਈ ਬੈਠਾ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ। ਉਹਦੇ ਸਬੰਧ ਦੇ ਵਿੱਚ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ ਗੁਰੂ ਹਰਗੋਬਿੰਦ ਸਾਹਿਬ ਦਾ, ਉਹਦੇ ਸਬੰਧ ਦੇ ਵਿੱਚ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਉੱਠ ਕੇ ਖੜੇ ਹੋਏ ਤੇ ਪਹਿਲੇ ਉਹਨਾਂ ਦੇ ਸ਼ਬਦ ਸੀ ਕਿ ਬੜੇ ਜ਼ਰੂਰੀ ਤੇ ਅਹਿਮ ਮੁੱਦੇ ਦੇ ਉੱਤੇ ਮੈਂ ਗੱਲ ਖੜਾ ਕਰਨ ਵਾਸਤੇ ਖੜਾ ਹੋਇਆ। ਉਹਨਾਂ ਨੇ ਕਿਹਾ ਕਿ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ ਹੋਣਾ ਚਾਹੀਦਾ। ਇਹ ਆਪਣੇ ਸ਼ਬਦ ਆ ਮੰਤਰੀ ਜੀ ਦੇ, Video ਵੀ ਮੇਰੇ ਕੋਲ ਹੈ, ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਸੁਣਾ ਵੀ ਸਕਦਾ। ਉਹ ਆਪਣੇ ਸ਼ਬਦ ਆ, ਮੈਂ ਸੁਣਾ ਹੀ ਦਿੰਦਾ, ਮੇਰੇ ਖਿਆਲ ਥੋੜ੍ਹੀ ਜਿਹੀ ਕਲੈਰਿਟੀ ਹੋ ਜਾਏਗੀ, ਇੱਕ ਸੈਕਿੰਡ ਦਾ ਕੰਮ ਹੈ, ਮੇਰੇ ਕੋਲ ਹੀ Video ਹੈ ਫੋਨ ਦੇ ਵਿੱਚ। ਪਹਿਲਾ ਸ਼ਬਦ ਜਿਹੜਾ ਉਹਨਾਂ ਦਾ ਜਿੱਥੋਂ ਸ਼ੁਰੂਆਤ ਕੀਤੀ ਹੈ ਮੰਤਰੀ ਸਾਹਿਬ ਨੇ, ਉਹੀ ਸੁਣ ਲਓ ਤੁਸੀਂ, ਉਹਨਾਂ ਨਾਲ ਹੀ ਤਸੱਲੀ ਹੋ ਜਾਏਗੀ।
ਮੰਤਰੀ ਜੀ ਕੋ ਕਹਿਣਾ ਚਾਹੁੰਦੇ ਜੀ ਹਰਜੋਤ ਜੀ। ਮਾਨਯੋਗ ਸਪੀਕਰ ਸਾਹਿਬ, ਪੱਕਾ ਮੈਂ ਅਸੀਂ ਬਹੁਤ ਸਾਰੇ ਦਰਸ਼ਕ ਲਏ ਵੀ ਹੈ, ਇਹ ਵੀ ਟੇਕ ਓਵਰ ਕਰ ਲਵਾਂਗੇ। ਮਾਨਯੋਗ ਸਪੀਕਰ।
ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਹੋਇਆ ਮਸਲਾ ਜੀ। ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ, ਪਰ ਇਸ
ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਮੰਤਰੀ ਉਸ ਸਿਧਾਂਤ ਨੂੰ ਹੀ ਨਹੀਂ ਮੰਨਦਾ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਤਾਂ ਜਿਹੜਾ ਹੈਗਾ, ਜੇ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤਾਂ ਘੱਟੋ ਘੱਟ ਤੁਹਾਡੀ ਜਿਹੜੀ ਹੈਗੀ ਹੈ ਕਿਸ ਹੈਸੀਅਤ ਦੇ ਵਿੱਚ ਤੁਸੀਂ ਉਸ ਮਹਾਨ ਸੰਸਥਾ ਦੀ ਗੱਲ ਸ਼ੁਰੂ ਕਰਨ ਲੱਗੇ ਹੋ ਜਿਹਦਾ ਤੁਸੀਂ ਬੇਸਿਕ ਜਿਹੜਾ ਮੁੱਢਲਾ ਅਸੂਲ ਹੈ ਉਹ ਹੀ ਨਹੀਂ ਮੰਨਦੇ। ਔਰ ਮੰਤਰੀ ਜੀ ਨੇ ਇੱਥੋਂ ਗੱਲ ਸ਼ੁਰੂ ਕੀਤੀ। ਮਤਲਬ ਇਹ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦੀ ਸ਼ਰਧਾ ਕਿੰਨੀ ਕੁ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ, ਇਹ ਤਾਂ ਪਹਿਲੇ ਸ਼ਬਦ ਤੋਂ ਹੀ ਮੰਤਰੀ ਜੀ ਤੋਂ ਪਤਾ ਲੱਗ ਗਿਆ। ਤੇ ਫਿਰ ਉਹਨਾਂ ਨੇ ਆਪਣੇ ਤਿੰਨ ਚਾਰ ਸਾਥੀ ਮੰਤਰੀਆਂ ਦੇ ਨਾਲ ਲੈ ਕੇ ਸਾਰਿਆਂ ਵਾਸਤੇ ਜੀ ਬੜਾ ਗੰਭੀਰ ਮਸਲਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਬਣਾਏ ਜਾਂਦੇ ਆ, ਹਟਾਏ ਜਾਂਦੇ ਆ, ਇਹਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਹਾਊਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਇੱਕ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ, ਸਾਰਿਆਂ ਨੂੰ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣੇ ਚਾਹੀਦੇ ਆ। ਮੈਨੂੰ ਲੱਗਦਾ ਸੀ ਵੀ ਮੈਂ ਕੁਝ ਦੇਰ ਵਾਸਤੇ ਤੇ ਭੁਲੇਖਾ ਖਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਵੀ ਅੱਜ ਚੱਲ ਰਿਹਾ, ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਚੱਲ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ। ਔਰ ਜਿਸ ਤਰ੍ਹਾਂ ਮਿਲੀ ਭੁਗਤ ਨਜ਼ਰ ਆਉਂਦੀ ਸੀ, ਉਹਨਾਂ ਨੇ ਬੋਲਦੇ ਹੀ ਕਹਿ ਦਿੱਤਾ ਕਿ ਅਯਾਲੀ ਸਾਹਿਬ ਨੂੰ ਇਹਦੇ ਤੇ ਬੋਲਣਾ ਚਾਹੀਦਾ, ਤੇ ਅਯਾਲੀ ਸਾਹਿਬ ਉੱਠ ਕੇ ਖੜੇ ਹੋ ਗਏ। ਹੁਣ ਅਯਾਲੀ ਸਾਹਿਬ ਉਸ ਜਿਹੜੀ ਆਪਣੇ ਆਪ ਬਣਾਈ ਜਿਹੜੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ, ਜਿਹਦਾ ਇਹ ਦਾਅਵਾ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੀ ਬਣਾਈ ਮੈਂ ਕਮੇਟੀ ਦਾ ਮੈਂਬਰ ਹਾਂ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਨਿਗਰਾਨ ਕਮੇਟੀ ਬਣੀ ਸੀ, ਪੰਜ ਮੈਂਬਰੀ ਭਰਤੀ ਕਮੇਟੀ ਕਿਤੇ ਵੀ ਤੁਸੀਂ ਜਿਹੜੀ ਹੈ ਰਿਕਾਰਡ ਦੇ ਵਿੱਚ ਦੇਖ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਬਣੀ ਸੀ। ਲੇਕਿਨ ਇਹ ਚਾਰ ਪੰਜ ਬੰਦੇ ਲਗਾਤਾਰ ਦਾਅਵਾ ਕਰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਭਰਤੀ ਕਮੇਟੀ ਹੈ, ਅਸੀਂ ਇਹਦੇ ਮੈਂਬਰ ਹਾਂ। ਤੇ ਮੈਂ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਨੂੰ ਪੁੱਛਦਾ ਕਿ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਹਾਂ, ਤੇ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ, ਇਹ ਜਿਸ ਸਦਨ ਦੇ ਵਿੱਚ ਤੁਸੀਂ ਉਠਾ ਰਹੇ ਹੋ, ਇਹ ਅਕਾਲ ਤਖਤ ਸਾਹਿਬ ਤੋਂ ਵੱਡਾ ਕਿ ਛੋਟਾ?
ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਦਨ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੋ ਗਿਆ, ਕਿ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਵਿਧੀ ਵਿਧਾਨ ਅਕਾਲ ਤਖਤ ਸਾਹਿਬ ਦਾ ਬਣਨਾ, ਤੇ ਤੁਸੀਂ ਕਿਸ ਜਿਹੜਾ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਕਹਿ ਰਹੇ ਹੋ, ਮੰਗ ਕਰ ਰਹੇ ਹੋ ਕਿ ਜਿਹੜਾ ਵਿਧੀ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ, ਉਹਦੇ 'ਚ ਸਾਰਿਆਂ ਦੇ ਨਾਲ ਜਿਹੜੀ ਹੈ ਰਾਏ ਹੋਣੀ ਚਾਹੀਦੀ ਹੈ।